ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੀਹ ਤਰੀਕ ਨੂੰ ਫਿਲਮ ਆ ਰਹੀ ਆ ਬੀਬੀ ਰਜਨੀ, ਜੋ ਕਿ ਸਾਡੇ ਇਤਿਹਾਸ ਨਾਲ ਜੁੜੀ ਹੋਈ ਫਿਲਮ ਹੈ, ਚੰਗੀ ਫਿਲਮ ਹੈ। ਅ- ਅਜਿਹੀਆਂ ਫਿਲਮਾਂ ਦੇਖਣ ਦੀ ਲੋੜ ਆ ਸਾਡੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ, ਭੈਣਾਂ ਭਰਾਵਾਂ ਨੂੰ। ਸਾਰੇ ਜਾਣੇ ਫਿਲਮ ਦੇਖ ਕੇ ਉਹ ਸਿਨੇਮਾ ਘਰਾਂ ਦੇ ਵਿੱਚ। ਬਾਈ ਰਾਣਾ ਜੀ ਆਏ ਹੋਏ ਨੇਗੇ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਡਾਇਰੈਕਟ ਕੀਤੀ ਗਈ ਆ, ਪ੍ਰੋਡਿਊਸ ਕੀਤੀ ਗਈ ਆ ਫਿਲਮ ਪਿੰਕੀ ਧਾਲੀਵਾਲ ਬਾਈ ਉਹਨਾਂ ਵੱਲੋਂ, ਤੇ ਜਸ ਬਾਜਵਾ ਮੇਰਾ ਮਿੱਤਰ ਆ, ਤੁਹਾਨੂੰ ਪਤਾ ਹੀ ਆ ਕਿ ਜੋ ਚੰਗੇ ਕਿਰਦਾਰ ਕਰਦਾ, ਚੰਗੀ ਛਵੀ ਆ ਬਾਈ ਜਸ ਬਾਜਵੇ ਦੀ, ਉਹ ਇਸ ਇਸ ਫਿਲਮ ਦੇ ਵਿੱਚ ਚੰਗਾ ਕਿਰਦਾਰ ਨਿਭਾ ਰਹੇ ਨੇ। ਬਾਕੀ ਸਾਰੇ ਹੀ ਬਹੁਤ ਚੰਗਾ ਕਿਰਦਾਰ ਨਿਭਾ ਰਹੇ ਨੇਗੇ। ਸਾਰੀਆਂ ਮੇਰੇ ਪੰਜਾਬੀਆਂ ਨੂੰ, ਮੇਰੇ ਨੌਜਵਾਨ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਇਹ ਫਿਲਮ ਦੇਖਣੀ ਬੜੀ ਜ਼ਰੂਰੀ ਹੈ। ਜੇਕਰ ਤੁਸੀਂ ਅਜਿਹੀਆਂ ਫਿਲਮਾਂ ਦੇਖੋਗੇ, ਜੇਕਰ ਸਾਡੀਆਂ ਅਜਿਹੀਆਂ ਫਿਲਮਾਂ ਸਾਡੇ ਇਤਿਹਾਸ ਤੇ ਬਣਨੀਆਂ ਸ਼ੁਰੂ ਹੋ ਜਾਣ, ਤਾਂ ਸਾਡਾ ਜਿਹੜਾ ਕਲਚਰ ਆ, ਸਾਰਾ ਸਿਸਟਮ ਚੇਂਜ ਹੋ ਸਕਦਾ, ਬਦਲ ਸਕਦਾ। ਬਦਲਣ ਦੀ ਲੋੜ ਹੈ। ਚੰਗੀਆਂ ਫਿਲਮਾਂ ਆਉਣਗੀਆਂ, ਚੰਗੇ ਪਾਸੇ ਲੋਕ ਤੁਰਨਗੇ, ਚੰਗੀਆਂ ਫਿਲਮਾਂ ਦੇ ਉੱਪਰ ਐਕਟਰ ਕੰਮ ਕਰਨਗੇ, ਪ੍ਰੋਡਿਊਸਰ ਕੰਮ ਕਰਨਗੇ, ਡਾਇਰੈਕਟਰ ਕੰਮ ਕਰਨਗੇ। ਸਾਰਿਆਂ ਨੂੰ ਬੇਨਤੀ ਆ ਵੀ ਇਹ ਵੱਧ ਤੋਂ